ਟਰੰਪ ਸਰਕਾਰ ਵੱਲੋਂ ਇੱਕ ਹੋਰ ਵੱਡਾ ਝਟਕਾ। ਅਮਰੀਕਾ ਨੇ ਬੇੜੀਆਂ 'ਚ ਬੰਨ ਕੇ ਵੱਡੇ ਗੈਂਗਸਟਰ ਸਮੇਤ 50 ਹੋਰ ਭਾਰਤੀ ਕੀਤੇ ਡਿਪੋਰਟ। ਡੰਕੀ ਰੂਟ ਰਾਹੀਂ ਪਹੁੰਚਣ ਵਾਲਿਆਂ ਤੇ ਕੀਤੀ ਵੱਡੀ ਕਾਰਵਾਈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੂਦੀਪ ਕੌਰ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਟਰੰਪ ਸਰਕਾਰ ਦੇ ਵੱਲੋਂ ਇੱਕ ਹੋਰ ਵੱਡਾ ਝਟਕਾ ਦਿੱਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ, ਬੇੜੀਆਂ 'ਚ ਬੰਨ ਕੇ ਵੱਡੇ ਗੈਂਗਸਟਰ ਸਮੇਤ 50 ਹੋਰ ਭਾਰਤੀ ਜਿਹੜੇ ਨੇ ਡਿਪੋਰਟ ਕੀਤੇ ਨੇ, ਜਿਹੜੇ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਉੱਥੇ ਰਹਿ ਰਹੇ ਸੀ, ਉਹਨਾਂ ਨੂੰ ਡਿਪੋਰਟ ਕੀਤਾ ਗਿਆ। ਜੀ ਹਾਂ, ਉਹਨਾਂ ਨੂੰ ਦਿੱਲੀ ਏਅਰਪੋਰਟ ਤੇ ਬੇੜੀਆਂ ਬੰਨ ਕੇ ਉਤਾਰਿਆ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ, ਹਰਿਆਣਾ ਦੇ 50 ਹੋਰ ਨੌਜਵਾਨਾਂ ਨੂੰ ਅਮਰੀਕਾ ਦੀ ਟਰੰਪ ਸਰਕਾਰ ਨੇ ਡਿਪੋਰਟ ਕਰ ਦਿੱਤਾ। ਇਹਨਾਂ ਦੇ ਵਿੱਚੋਂ ਸਭ ਤੋਂ ਵੱਧ 16 ਨੌਜਵਾਨ ਕਰਨਾਲ ਜ਼ਿਲ੍ਹੇ ਦੇ ਨੇ, ਕੈਥਲ ਦੇ 14, ਕੁਰੂਕਸ਼ੇਤਰ ਦੇ 5, ਪਾਣੀਪਤ ਦਾ ਇੱਕ ਨੌਜਵਾਨ ਸ਼ਾਮਿਲ ਹੈ। ਇਸ ਤੋਂ ਪਹਿਲਾਂ ਜਨਵਰੀ ਜੁਲਾਈ ਤੱਕ ਵੀ ਹਰਿਆਣਾ ਦੇ 604 ਨੌਜਵਾਨ ਡਿਪੋਰਟ ਕੀਤੇ ਹੋਏ ਸਨ। ਇਹ ਸਾਰੇ ਡੰਕੀ ਰੂਟ ਤੋਂ ਅਮਰੀਕਾ ਵੜੇ ਸਨ। ਇਹਨਾਂ ਦੇ ਵਿੱਚੋਂ ਕਈ ਨੌਜਵਾਨ ਕਈ ਕਈ ਸਾਲਾਂ ਤੋਂ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਤਾਂ ਕੋਈ ਕੁਝ ਮਹੀਨਾ ਪਹਿਲਾਂ ਗਿਆ ਸੀ। ਉਦੋਂ ਤੋਂ ਇਹ ਨੌਜਵਾਨ ਜਿਹੜੇ ਨੇ ਵਿਦੇਸ਼ ਦੇ ਵਿੱਚ ਰਹਿ ਰਹੇ ਸਨ। ਇਹਨਾਂ ਦੇ ਵਿੱਚੋਂ ਕੁਝ ਨੂੰ ਤਾਂ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਸੀ। ਡਿਪੋਰਟ ਕੀਤੇ ਨੌਜਵਾਨਾਂ ਨੇ ਦੱਸਿਆ ਕਿ 3 ਨਵੰਬਰ ਨੂੰ ਇੱਕ ਹੋਰ ਜਹਾਜ਼ ਭਾਰਤ ਆਉਣ ਵਾਲਾ ਹੈ, ਜਿਸ ਦੇ ਵਿੱਚ ਕੈਥਲ ਦੇ ਆਸ-ਪਾਸ ਦੇ ਇਲਾਕੇ ਵਾਲੇ ਲੋਕਾਂ ਨੂੰ ਡਿਪੋਰਟ ਕੀਤਾ ਜਾਏਗਾ। ਡਿਪੋਰਟ ਕੀਤੇ ਗਏ ਸਾਰੇ ਲੋਕਾਂ ਦੀ ਉਮਰ 25 ਤੋਂ 40 ਸਾਲ ਦੇ ਵਿੱਚ ਹੈ। ਕੋਈ ਜ਼ਮੀਨ ਵੇਚ ਕੇ ਅਮਰੀਕਾ ਗਿਆ, ਕਿਸੇ ਨੇ ਕਰਜ਼ਾ ਲਿਆ ਹੋਇਆ ਸੀ। ਫਿਲਹਾਲ ਪੁਲਿਸ ਅਜੇ ਨੌਜਵਾਨਾਂ ਨੂੰ ਕੈਥਲ ਦੀ ਪੁਲਿਸ ਲਾਈਨ ਵਿੱਚ ਲੈ ਆਈ। ਡੀਐਸਪੀ ਲਲਿਤ ਯਾਦਵ ਵੱਲੋਂ ਸਾਰੇ ਨੌਜਵਾਨਾਂ ਤੋਂ ਪੁੱਛਗਿੱਛ ਕੀਤੀ ਗਈ। ਦੂਜੇ ਪਾਸੇ ਇਹਨਾਂ ਨੌਜਵਾਨਾਂ ਦੇ ਵਿੱਚੋਂ ਇੱਕ ਪਾਣੀਪਤ ਦੇ ਇਸਰਾਨਾ ਦਾ ਵੀ ਰਹਿਣ ਵਾਲਾ, ਜਿਸ ਦੀ ਪਹਿਚਾਣ ਸਾਹਿਲ ਵਜੋਂ ਹੋਈ ਹੈ। ਇਹ ਸ਼ਨੀਵਾਰ ਰਾਤ ਨੂੰ ਜ਼ਿਲ੍ਹੇ ਦੇ ਵਿੱਚ ਪਹੁੰਚਿਆ। ਪੁਲਿਸ ਜਾਂਚ ਵਿੱਚ ਉਸ ਦਾ ਕੋਈ ਅਪਰਾਧਿਕ ਰਿਕਾਰਡ ਨਹੀਂ ਮਿਲਿਆ। ਡਿਪੋਰਟ ਕੀਤੇ ਗਏ ਸਾਰੇ ਨੌਜਵਾਨਾਂ ਨੂੰ ਜਹਾਜ਼ ਦੇ ਵਿੱਚ ਬੇੜੀਆਂ ਪਹਿਨਾ ਕੇ ਬਿਠਾਇਆ ਗਿਆ ਸੀ। ਡੀਐਸਪੀ ਲਲਿਤ ਯਾਦਵ ਨੇ ਦੱਸਿਆ ਕਿ ਪੁਲਿਸ ਸ਼ਨੀਵਾਰ ਨੂੰ ਸਾਰੇ ਨੌਜਵਾਨਾਂ ਨੂੰ ਦਿੱਲੀ ਏਅਰਪੋਰਟ ਤੋਂ ਕੈਥਲ ਲੈ ਆਈ। ਇਹਨਾਂ ਨੂੰ ਕੈਥਲ ਦੇ ਵਿੱਚ ਰੱਖਿਆ ਗਿਆ। ਐਤਵਾਰ ਨੂੰ ਪੁਲਿਸ ਲਾਈਨ ਵਿੱਚ ਉਹਨਾਂ ਦਾ ਰਿਕਾਰਡ ਜਾਂਚਿਆ ਗਿਆ। ਰਿਕਾਰਡ ਵਿੱਚ ਸਾਰੇ ਨੌਜਵਾਨ ਵੱਖ-ਵੱਖ ਉਮਰ ਵਰਗ ਦੇ ਨੇ। ਇਹ ਸਾਰੇ ਡੰਕੀ ਰੂਟ ਤੋਂ ਅਮਰੀਕਾ ਗਏ ਸਨ। ਇੱਕ ਨੌਜਵਾਨ ਪਹਿਲਾਂ ਇਟਲੀ ਗਿਆ ਹੋਇਆ ਸੀ, ਜੋ ਉੱਥੋਂ ਅਮਰੀਕਾ ਗਿਆ ਸੀ। ਜਦੋਂ ਅਮਰੀਕਾ ਦੇ ਵਿੱਚ ਉਹਨਾਂ ਦੇ ਦਸਤਾਵੇਜ਼ਾਂ ਦੀ ਜਾਂਚ ਹੋਈ ਤਾਂ ਇਹ ਸਹੀ ਨਹੀਂ ਮਿਲੇ। ਇਸ ਦੇ ਆਧਾਰ ਤੇ ਇਹਨਾਂ ਨੂੰ ਡਿਪੋਰਟ ਕੀਤਾ ਗਿਆ। ਜੇਕਰ ਕਿਸੇ ਦਾ ਕੋਈ ਅਪਰਾਧਿਕ ਰਿਕਾਰਡ ਮਿਲਦਾ ਤਾਂ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਬਾਕੀ ਸਾਰਿਆਂ ਨੂੰ ਜਾਂਚ ਪੜਤਾਲ ਦੇ ਬਾਅਦ ਪਰਿਵਾਰ ਵਾਲਿਆਂ ਨੂੰ ਸੌਂਪ ਦਿੱਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਇਸ ਸਾਲ ਜਨਵਰੀ ਤੋਂ ਲੈ ਕੇ ਜੁਲਾਈ ਤੱਕ ਅਮਰੀਕਾ ਤੋਂ ਜੋ ਗੈਰ ਕਾਨੂੰਨੀ ਪ੍ਰਵਾਸੀ ਡਿਪੋਰਟ ਕੀਤੇ ਗਏ ਨੇ, ਇਹਨਾਂ ਦੇ ਵਿੱਚੋਂ 604 ਹਰਿਆਣੇ ਦੇ ਸਨ। ਫਰਵਰੀ ਦੇ ਵਿੱਚ ਅਮਰੀਕਾ ਤੋਂ ਕੈਥਲ ਦੇ 7 ਨੌਜਵਾਨ ਡਿਪੋਰਟ ਹੋਏ ਸਨ। ਟਰੰਪ ਸਰਕਾਰ ਵੱਲੋਂ ਇੱਕ ਹੋਰ ਵੱਡਾ ਝਟਕਾ। ਅਮਰੀਕਾ ਨੇ ਬੇੜੀਆਂ 'ਚ ਬੰਨ ਕੇ ਵੱਡੇ ਗੈਂਗਸਟਰ ਸਮੇਤ 50 ਹੋਰ ਭਾਰਤੀ ਕੀਤੇ ਡਿਪੋਰਟ।
ਡੰਕੀ ਰੂਟ ਰਾਹੀਂ ਪਹੁੰਚਣ ਵਾਲਿਆਂ ਤੇ ਕੀਤੀ ਵੱਡੀ ਕਾਰਵਾਈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੂਦੀਪ ਕੌਰ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਟਰੰਪ ਸਰਕਾਰ ਦੇ ਵੱਲੋਂ ਇੱਕ ਹੋਰ ਵੱਡਾ ਝਟਕਾ ਦਿੱਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ, ਬੇੜੀਆਂ 'ਚ ਬੰਨ ਕੇ ਵੱਡੇ ਗੈਂਗਸਟਰ ਸਮੇਤ 50 ਹੋਰ ਭਾਰਤੀ ਜਿਹੜੇ ਨੇ ਡਿਪੋਰਟ ਕੀਤੇ ਨੇ, ਜਿਹੜੇ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਉੱਥੇ ਰਹਿ ਰਹੇ ਸੀ, ਉਹਨਾਂ ਨੂੰ ਡਿਪੋਰਟ ਕੀਤਾ ਗਿਆ। ਜੀ ਹਾਂ, ਉਹਨਾਂ ਨੂੰ ਦਿੱਲੀ ਏਅਰਪੋਰਟ ਤੇ ਬੇੜੀਆਂ ਬੰਨ ਕੇ ਉਤਾਰਿਆ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ, ਹਰਿਆਣਾ ਦੇ 50 ਹੋਰ ਨੌਜਵਾਨਾਂ ਨੂੰ ਅਮਰੀਕਾ ਦੀ ਟਰੰਪ ਸਰਕਾਰ ਨੇ ਡਿਪੋਰਟ ਕਰ ਦਿੱਤਾ। ਇਹਨਾਂ ਦੇ ਵਿੱਚੋਂ ਸਭ ਤੋਂ ਵੱਧ 16 ਨੌਜਵਾਨ ਕਰਨਾਲ ਜ਼ਿਲ੍ਹੇ ਦੇ ਨੇ, ਕੈਂਥਲ ਦੇ 14, ਕੁਰੂਕਸ਼ੇਤਰ ਦੇ 5, ਪਾਣੀਪਤ ਦਾ ਇੱਕ ਨੌਜਵਾਨ ਸ਼ਾਮਿਲ ਹੈ। ਇਸ ਤੋਂ ਪਹਿਲਾਂ ਜਨਵਰੀ ਜੁਲਾਈ ਤੱਕ ਵੀ ਹਰਿਆਣਾ ਦੇ 604 ਨੌਜਵਾਨ ਡਿਪੋਰਟ ਕੀਤੇ ਹੋਏ ਸਨ। ਇਹ ਸਾਰੇ ਡੰਕੀ ਰੂਟ ਤੋਂ ਅਮਰੀਕਾ ਵੜੇ ਸਨ। ਇਹਨਾਂ ਦੇ ਵਿੱਚੋਂ ਕਈ ਨੌਜਵਾਨ ਕਈ ਕਈ ਸਾਲਾਂ ਤੋਂ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਤਾਂ ਕੋਈ ਕੁਝ ਮਹੀਨਾ ਪਹਿਲਾਂ ਗਿਆ ਸੀ। ਉਦੋਂ ਤੋਂ ਇਹ ਨੌਜਵਾਨ ਜਿਹੜੇ ਨੇ ਵਿਦੇਸ਼ ਦੇ ਵਿੱਚ ਰਹਿ ਰਹੇ ਸਨ। ਇਹਨਾਂ ਦੇ ਵਿੱਚੋਂ ਕੁਝ ਨੂੰ ਤਾਂ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਸੀ। ਡਿਪੋਰਟ ਕੀਤੇ ਨੌਜਵਾਨਾਂ ਨੇ ਦੱਸਿਆ ਕਿ 3 ਨਵੰਬਰ ਨੂੰ ਇੱਕ ਹੋਰ ਜਹਾਜ਼ ਭਾਰਤ ਆਉਣ ਵਾਲਾ ਹੈ, ਜਿਸ ਦੇ ਵਿੱਚ ਕੈਥਲ ਦੇ ਆਸ-ਪਾਸ ਦੇ ਇਲਾਕੇ ਵਾਲੇ ਲੋਕਾਂ ਨੂੰ ਡਿਪੋਰਟ ਕੀਤਾ ਜਾਏਗਾ। ਡਿਪੋਰਟ ਕੀਤੇ ਗਏ ਸਾਰੇ ਲੋਕਾਂ ਦੀ ਉਮਰ 25 ਤੋਂ 40 ਸਾਲ ਦੇ ਵਿੱਚ ਹੈ। ਕੋਈ ਜ਼ਮੀਨ ਵੇਚ ਕੇ ਅਮਰੀਕਾ ਗਿਆ, ਕਿਸੇ ਨੇ ਕਰਜ਼ਾ ਲਿਆ ਹੋਇਆ ਸੀ। ਫਿਲਹਾਲ ਪੁਲਿਸ ਅਜੇ ਨੌਜਵਾਨਾਂ ਨੂੰ ਕੈਥਲ ਦੀ ਪੁਲਿਸ ਲਾਈਨ ਵਿੱਚ ਲੈ ਆਈ। ਡੀਐਸਪੀ ਲਲਿਤ ਯਾਦਵ ਵੱਲੋਂ ਸਾਰੇ ਨੌਜਵਾਨਾਂ ਤੋਂ ਪੁੱਛਗਿੱਛ ਕੀਤੀ ਗਈ। ਦੂਜੇ ਪਾਸੇ ਇਹਨਾਂ ਨੌਜਵਾਨਾਂ ਦੇ ਵਿੱਚੋਂ ਇੱਕ ਪਾਣੀਪਤ ਦੇ ਇਸਰਾਨਾ ਦਾ ਵੀ ਰਹਿਣ ਵਾਲਾ, ਜਿਸ ਦੀ ਪਹਿਚਾਣ ਸਾਹਿਲ ਵਜੋਂ ਹੋਈ ਹੈ। ਇਹ ਸ਼ਨੀਵਾਰ ਰਾਤ ਨੂੰ ਜ਼ਿਲ੍ਹੇ ਦੇ ਵਿੱਚ ਪਹੁੰਚਿਆ। ਪੁਲਿਸ ਜਾਂਚ ਵਿੱਚ ਉਸ ਦਾ ਕੋਈ ਅਪਰਾਧਿਕ ਰਿਕਾਰਡ ਨਹੀਂ ਮਿਲਿਆ। ਡਿਪੋਰਟ ਕੀਤੇ ਗਏ ਸਾਰੇ ਨੌਜਵਾਨਾਂ ਨੂੰ ਜਹਾਜ਼ ਦੇ ਵਿੱਚ ਬੇੜੀਆਂ ਪਹਿਨਾ ਕੇ ਬਿਠਾਇਆ ਗਿਆ ਸੀ। ਡੀਐਸਪੀ ਲਲਿਤ ਯਾਦਵ ਨੇ ਦੱਸਿਆ ਕਿ ਪੁਲਿਸ ਸ਼ਨੀਵਾਰ ਨੂੰ ਸਾਰੇ ਨੌਜਵਾਨਾਂ ਨੂੰ ਦਿੱਲੀ ਏਅਰਪੋਰਟ ਤੋਂ ਕੈਥਲ ਲੈ ਆਈ। ਇਹਨਾਂ ਨੂੰ ਕੈਥਲ ਦੇ ਵਿੱਚ ਰੱਖਿਆ ਗਿਆ। ਐਤਵਾਰ ਨੂੰ ਪੁਲਿਸ ਲਾਈਨ ਵਿੱਚ ਉਹਨਾਂ ਦਾ ਰਿਕਾਰਡ ਜਾਂਚਿਆ ਗਿਆ। ਰਿਕਾਰਡ ਵਿੱਚ ਸਾਰੇ ਨੌਜਵਾਨ ਵੱਖ-ਵੱਖ ਉਮਰ ਵਰਗ ਦੇ ਨੇ। ਇਹ ਸਾਰੇ ਡੰਕੀ ਰੂਟ ਤੋਂ ਅਮਰੀਕਾ ਗਏ ਸਨ। ਇੱਕ ਨੌਜਵਾਨ ਪਹਿਲਾਂ ਇਟਲੀ ਗਿਆ ਹੋਇਆ ਸੀ, ਜੋ ਉੱਥੋਂ ਅਮਰੀਕਾ ਗਿਆ ਸੀ। ਜਦੋਂ ਅਮਰੀਕਾ ਦੇ ਵਿੱਚ ਉਹਨਾਂ ਦੇ ਦਸਤਾਵੇਜ਼ਾਂ ਦੀ ਜਾਂਚ ਹੋਈ ਤਾਂ ਇਹ ਸਹੀ ਨਹੀਂ ਮਿਲੇ। ਇਸ ਦੇ ਆਧਾਰ ਤੇ ਇਹਨਾਂ ਨੂੰ ਡਿਪੋਰਟ ਕੀਤਾ ਗਿਆ। ਜੇਕਰ ਕਿਸੇ ਦਾ ਕੋਈ ਅਪਰਾਧਿਕ ਰਿਕਾਰਡ ਮਿਲਦਾ ਤਾਂ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਬਾਕੀ ਸਾਰਿਆਂ ਨੂੰ ਜਾਂਚ ਪੜਤਾਲ ਦੇ ਬਾਅਦ ਪਰਿਵਾਰ ਵਾਲਿਆਂ ਨੂੰ ਸੌਂਪ ਦਿੱਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਇਸ ਸਾਲ ਜਨਵਰੀ ਤੋਂ ਲੈ ਕੇ ਜੁਲਾਈ ਤੱਕ ਅਮਰੀਕਾ ਤੋਂ ਜੋ ਗੈਰ ਕਾਨੂੰਨੀ ਪ੍ਰਵਾਸੀ ਡਿਪੋਰਟ ਕੀਤੇ ਗਏ ਨੇ, ਇਹਨਾਂ ਦੇ ਵਿੱਚੋਂ 604 ਹਰਿਆਣੇ ਦੇ ਸਨ। ਫਰਵਰੀ ਦੇ ਵਿੱਚ ਅਮਰੀਕਾ ਤੋਂ ਕੈਥਲ ਦੇ 7 ਨੌਜਵਾਨ ਡਿਪੋਰਟ ਹੋਏ ਸਨ।